ਤੇ ਵੀਰਿਓ, ਆਹ ਝੋਨਾ ਆਪਾਂ ਅੱਜ ਵਢਾਉਣਾ ਤੇ ਛੱਬੀ ਆ ਵੀ ਦੇਖੋ, ਇਹ ਲਵੇ ਲਵੇ ਦੇਖੋ ਤੇਲੇ ਨੇ ਕਿਵੇਂ ਲਟਾਤੀ ਉਹ ਸਾਹਮਣੇ। ਤੇ ਆਹ ਇੱਕ ਕਿੱਲਾ ਪੱਕਿਆ ਹੋਇਆ ਆਪਣਾ ਜਮਾ, ਤੇ ਅੱਜ ਦੇਖਦੇ ਆ ਇਹਨੂੰ ਵਢਾਉਣਾ। ਤੇ ਵੀਰੋ, ਸੱਤੇ ਨੂੰ ਆਪਾਂ ਪੁੱਛੀਏ। ਹਾਂ ਵੀ ਬੋਲ,
हाँ,
ਕੀ ਸਿਸਟਮ ਆ?
सिस्टम के आ बोली आओगी तो
ਬੋਲੀ ਆ ਤਾਂ ਗਈ, ਕੱਲ੍ਹ ਆ ਗਈ ਬੋਲੀ,
कब आई आ तुलगी तेरी।
ਬਸ ਅੱਜ ਤੁਲ ਜਾਈ।
देख रहे हैं आज बड़ा का पता लगेगा ये मॉइस्चर आ रहा।
ਤੇ ਵੀਰੋ, ਹਲੇ ਹੋਸ਼ ਆ, ਇਸ ਕਰਕੇ ਮਸ਼ੀਨ ਆਪਾਂ ਨੇ ਅੱਜ ਖੜਾ ਰੱਖੀ ਆ ਤੇ ਚੱਲਣੇ ਵਾਲੀ ਆ ਦਸ ਮਿੰਟਾਂ ਤੱਕ।
आ रहे हैं दस मिनट तक। वैसे
ਤੇ ਸੱਤੇ ਕੀ ਜੀਰੀ ਵੀ ਸਾਰੀ
बीमारी बहुत है यार, की करिए।
ਬਿਮਾਰੀ ਬਹੁਤ ਆ, ਤੇਲੇ ਨੇ ਗੇਰ ਲਈ।
हल्दी रोग, हल्दी रोग ज़्यादा।
ਜਾਣੇ ਤੋਂ ਭੈਣ ਜਦ ਮੈਂ ਖਾਲੀ ਜਿੱਕਾ ਖੇਤ ਮਾ ਦੇ ਵੱਢ ਕੇ ਜਾਏ, ਖਾਲੀ ਤੋਂ ਕਰਨੀ ਪਊਗੀ। ਨਾ ਨਾ ਹਾਂ, ਟੈਂਕ ਮਾ ਟੈਂਕ ਮਾ ਇੰਨੇ ਕੰਨੇ ਕ ਭਰੇ ਆਪਾਂ ਨੇ ਟੈਂਕ ਤੋਂ।
ਤੇ ਹਾਂਜੀ ਵੀਰੋ, ਤੇ ਆਪਾਂ ਅੱਜ ਵਢਾਉਣ ਲੱਗੇ ਹਾਂ ਬਈ ਆਪਣਾ ਚੌਥਾ ਕਿੱਲਾ ਛੱਬੀ ਦਾ, ਤੇ ਪੱਕਿਆ ਖੜਿਆ। ਤੇ ਤੁਹਾਨੂੰ ਪਤਾ ਹੀ ਆ, ਕਈ ਦਿਨ ਹੋ ਗਏ ਮੰਡੀ 'ਚ ਜਿਹੜੀ ਬੋਲੀ ਆ ਨਹੀਂ ਰਹੀ ਸੀ, ਤੇ ਦਸ ਤਰੀਕ ਨੂੰ ਆਉਣੀ ਸੀ, ਸੋਰੀ ਸੋਰੀ ਦਸ ਨੂੰ ਕਹਿੰਦੇ ਸੀ ਪਹਿਲਾਂ, ਪਰ ਕੱਲ੍ਹ ਸ਼ਾਮ ਸੱਤ ਨੂੰ ਆ ਗਈ। ਤੇ ਆਪਣੀ ਜਿਹੜੀ ਦੂਜੀਆਂ ਟਰਾਲੀਆਂ ਗੇਰੀ ਹੋਈ ਸੀ ਆਪਾਂ ਤਿੰਨ ਕਿੱਲੇ ਸੀ, ਉਹ ਤੁਲਣ ਲੱਗ ਰਹੀ ਆ। ਕੀ ਔਸਤ ਰਹੇਗੀ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਵੀਰੋ ਦੇਖਦੇ ਹਾਂ ਕੀ ਬਣਦਾ, ਕਿੰਨੀ ਔਸਤ ਰਹੂਗੀ, ਤੇ ਇਹ ਜ਼ਰੂਰ ਦੱਸਾਂਗੇ। ਕੁਝ ਬਾਈਆਂ ਦੇ ਕਮੈਂਟ ਆ ਰਹੇ ਸੀ। ਤੇ ਆਪਾਂ ਆਹ ਕਿੱਲਾ ਵਢਾਉਣਾ, ਤੇ ਆਹ ਕਿੱਲਾ ਵਢਾਉਣਾ ਵੀਰੋ ਆਪਾਂ ਪੱਕਾ ਖੜਿਆ ਸਾਰਾ। ਤੇ ਸੋਨਾਲੀਕਾ ਆਪਾਂ ਲੈ ਆਏ ਆਪਣਾ ਟਰੈਲੀ ਟਰੈਕਟਰ, ਤੇ ਟਰੈਲੀ ਟਰੈਕਟਰ ਆਪਾਂ ਲੈ ਕੇ ਆਪਣੇ ਖੇਤ 'ਚ ਪਹੁੰਚ ਗਏ। ਦੇਖੋ ਇਹ ਸਾਹਮਣੇ ਵਾਲਾ ਵਢਾਉਣਾ, ਤੇ ਮਸ਼ੀਨ ਹੁਣ ਚੱਲ ਰਹੀ ਆ ਆਪਣੇ ਸੱਤੇ ਵੀਰ ਦੇ, ਉਹਦੇ ਦੋ ਕਿੱਲੇ ਵੱਢਣੇ ਆ, ਫਿਰ ਵੱਢ ਕੇ ਇੱਧਰ ਆਏਗੀ। ਤੇ ਇਹਦੇ ਕਿੱਲੇ ਚੋਂ ਕੀ ਝਾੜ ਨਿਕਲੇਗਾ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਚਲੋ ਫਿਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਮਿਲਦੇ ਹਾਂ ਜੀ। ਤੇ ਜਿਹੜੇ ਆਪਣੇ ਵੀਰ ਨਵੇਂ ਆ ਤੇ ਚੈਨਲ ਸਬਸਕ੍ਰਾਈਬਰ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਫਿਰ ਦੇਖਦੇ ਹਾਂ ਕੀ ਝਾੜ ਰਹਿੰਦਾ ਇਹਦਾ ਕਿੱਲੇ ਦਾ।
ਕਿੰਨਾ ਫਰਕ ਆ ਭੈਣ ਚੋਦ, ਜੋ ਜੀਰੀ ਗਿਰੀ ਨਹੀਂ ਅੱਜ ਉਹ ਗਿਰ ਗਈ ਨੇ। ਕਮਾਲ ਹੋ ਗਈ।
ਚੌਵੀ ਛੱਬੀ ਆ, ਆਪਾਂ ਬਿਮਾਰੀ ਬਹੁਤ ਲੱਗ ਰਹੀ ਇਹਨੂੰ,
ਛੱਬੀ ਹੈ ਹੁਣ ਤਾਂ ਤੇਲਾ ਲਾ ਲੱਗਿਆ ਹੱਬੀ ਹੋ ਗਿਆ। ਸਪਰੇਅ ਨਹੀਂ ਕਰੀ
ਜੋ ਵੀ ਬਹੁਤ ਗਿਰ ਗਈ ਉਹ।
ਇਹ ਰਾਮੇ ਦੀ ਬੁੱਧੀ ਹੋ ਗਈ।
ਤੇ ਮਸ਼ੀਨ ਵੀਰੇ ਉਹ ਉਹ ਚੱਲ ਰਹੀ ਆ ਆਪਣੇ ਸੱਤੇ ਵੀਰ ਦੇ। ਦੇਖੋ ਸੱਤੇ ਵੀਰ ਦੇ ਦੋ ਕਿੱਲੇ ਆ, ਤੇ ਉਹਦੇ ਨੂੰ ਵੱਢ ਕੇ ਤੇ ਫਿਰ ਇੱਧਰ ਆਏਗੀ ਮਸ਼ੀਨ। ਤੇ ਆਹ ਕਿੱਲਾ ਵੱਢਣਾ ਆਪਣਾ, ਤੇ ਇੱਕ ਆਪਣਾ ਉਹ ਪਰੇ ਆ, ਕਿਉਂਕਿ ਅੱਜ ਟਰੈਲੀਆਂ ਆਪਣੀਆਂ ਵਿਹਲੀਆਂ ਨਹੀਂ ਹੈਗੀਆਂ, ਸਾਰੇ ਜੀਰੀਆਂ ਵਢਾ ਰਹੇ ਆ। ਤੇ ਆਪਣੇ ਕੋਲ ਇੱਕ ਟਰੈਲੀ ਆਪਣੀ ਆ, ਤੇ ਇਸ ਕਰਕੇ ਆਪਾਂ ਇਹ ਕਿੱਲਾ ਵਢਾ ਕੇ ਤੇ ਮੰਡੀ 'ਚ ਗੇਰ ਆਵਾਂਗੇ ਤੇ ਬਾਕੀ ਤੋਲ ਦੂਏ ਨੂੰ ਲੱਗ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆਪਣੇ ਕਿੱਲਾ ਉਹਦੇ 'ਤੇ ਜਾਵਾਂਗੇ। ਤੇ ਆਪਣਾ ਸੋਨਾਲੀਕਾ ਬਾਈ ਆ ਗਿਆ, ਟਰੈਲੀ ਆਪਾਂ ਕਰਕੇ ਖੜ੍ਹਾਤੀ ਤਿਆਰ ਤੇ ਮਸ਼ੀਨ ਆਊਗੀ ਮੈਨੂੰ ਲੱਗਦਾ ਘੰਟੇ ਅੱਧੇ ਘੰਟੇ ਤੱਕ ਆ ਜੂਗੀ। ਤੇ ਵੀਰਿਓ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਖੜ੍ਹੇ ਨੂੰ ਤੇ ਮਸ਼ੀਨ ਹੁਣ ਤੱਕ ਨਹੀਂ ਆਈ ਤੇ ਸੱਤੇ ਕੀ ਜੀ ਜੀਰੀ ਵੱਢ ਰਹੀ ਆ ਤੇ ਆਪਾਂ ਵੇਟ ਕਰ ਰਹੇ ਹਾਂ। ਤੇ ਆਹ ਆਪਣਾ ਸੋਨਾਲੀਕਾ ਖੜ੍ਹਾ ਇੱਧਰ ਦੇਖੋ ਤੇ ਮਸ਼ੀਨ ਸਾਹਮਣੇ ਚੱਲ ਰਹੀ ਹੈ, ਦੇਖੋ ਉਹ ਦੇਖ। ਤੇ ਆਪਾਂ ਵੇਟ ਕਰ ਰਹੇ ਹਾਂ, ਚਲੋ ਦੇਖਦੇ ਹਾਂ ਕਦੋਂ ਆਏਗੀ, ਤੁਹਾਨੂੰ ਜ਼ਰੂਰ ਦਿਖਾਵਾਂਗੇ ਫਿਰ ਆਪਾਂ। ਲੈ ਵੀ ਕਾਕੇ ਫੋਰਮੈਨ ਕੀ ਜੀਰੀ ਵੱਢ ਰਹੀ ਆ। ਨਵਾਂ ਟਰੈਕਟਰ ਲਿਆ ਤੇ ਕਾਕਾ ਫੋਰਮੈਨ। ਕਿੰਨੇ ਕੁ ਲੈ ਕੇ ਆਇਆ ਦੱਸ ਇਹਨੂੰ, ਕਿੰਨੇ ਕੁ ਲੈ ਕੇ ਕਿੰਨੇ ਕੁ ਲੈ ਕੇ ਆਇਆ ਦੱਸ?
ਕੌਣ ਕੌਣ ਆ? ਸਾਢੇ ਛੇ ਲੱਖ।
ਸਾਢੇ ਛੇ ਲੱਖ ਆਇਆ ਦੇਖ, ਨਵਾਂ ਪਿਆ ਭੈਣ ਜੋ ਬਾਈ ਮਾਡਲ। ਤੇ ਮਸ਼ੀਨ ਲੱਗ ਰਹੀ ਇੱਧਰ ਦੇਖ। ਕਾਤੀ ਅੱਜ ਜੀਰੀ ਵੱਢ ਰਹੀ ਆ, ਕਾਤੀ ਕੇ ਝਾੜਾ
ਝਾੜ ਵਧੀਆ
ਵਧੀਆ? ਮੁੰਡਾ ਕਹਿੰਦਾ ਵਧੀਆ ਝਾੜਾ ਵੀ ਜੀਰੀ ਸਾਰੀ ਗਿਰ ਗਈ। ਪਹਿਲਾਂ ਆਪਾਂ ਮਸ਼ੀਨ ਵਾਲੇ ਮਾਲਕ ਨੂੰ ਬੁਲਾ ਕੇ ਲਈਏ।
ਬਣਾ ਦੇ ਫੋਨ ਹੈ ਕੋ ਜੀਰਾ।
ਹੈਂ,
ਤੇਰਾ ਕਮਾਰੀ ਬਣਾ ਦੇ, ਮੈਂ ਫੋਨ ਹੈ ਕੋ ਜੀਰਾ।
ਬਣਾ ਦੀ। ਤੇ ਉਹ ਬੰਦਾ ਕਹਿ ਰਿਹਾ ਵੀ ਮੇਰੀ ਵੀ ਬਣਾਓ। ਦੇਖੋ ਨਵਾਂ ਟਰੈਕਟਰ ਲਿਆ, ਐਮਪੀ ਤੇ ਆਇਆ ਸਪੈਸ਼ਲ। ਫੋਰਮੈਨ ਆ ਮਸ਼ੀਨ ਦਾ, ਮਲਕੀਤ ਮਸ਼ੀਨਾਂ ਦੋ ਇਸ ਪਾ ਐਮਪੀ ਖੜੀਆਂ ਤੇ ਉਹ ਟਰੈਕਟਰ ਲਿਆ ਇਹਨੇ ਦੇਖੋ। ਲੈ ਮਿੱਤਰੋ, ਸੱਤੇ ਕੀ ਜੀਰੀ ਵੜ ਗਈ ਤੇ ਇੱਕ ਟਰੈਲੀ ਮਾ ਆਏ ਉਹ ਦਾਣੇ ਆ ਤੇ ਇੱਕ ਸੌ ਪਵਾਏ ਆ। ਤੇ ਆਹ ਵਿੱਗਾ ਦੇਖੋ ਤੇਰਾ ਲੰਬਾ ਤੇ ਬਾਕੀ ਇੱਕ ਵਿੱਗੇ ਮਸ਼ੀਨ ਚੱਲ ਰਹੀ ਆ ਤੇ ਬਾਕੀ ਦੇਖਦੇ ਆ ਕੀ ਬਣੂਗਾ। ਲੈ ਵੀ ਘਾਤੀ ਖੇਤੋਂ ਮਸ਼ੀਨ ਹੋ ਗਈ ਚੌਕ, ਦਾਣੇ ਕੱਢਦੇ ਵੇ ਤੇ ਘਾਤੀ ਆ ਘਾਤੀ ਕੀ ਹੋ ਗਿਆ।
ਆਹੋ, ਉਰੇ ਤੇ ਕਰ ਦੇਗਾ, ਉਹ ਸਰਾਗ ਪਿੱਛੇ ਕਰ ਦੇ। ਉਹ ਸਰਾਗ ਆ ਉਸਮਾ ਪਾ ਦੀ। ਹਾਂ ਹਾਂ, ਉਹ ਨਟ ਸਤਾਰਾਂ ਦਾ ਕਰ ਦੇ।
ਲੈ ਮਿੱਤਰੋ, ਸੱਤੇ ਕੀ ਜੀਰੀ ਵੱਢਦਾ ਤੇ ਆਪਣੇ ਕਿੱਲਿਆਂ ਮਸ਼ੀਨ ਲੱਗੀ ਤੇ ਇੱਕ ਗੇੜਾ ਦਿਆ, ਇੱਕ ਟੈਂਕ ਭਰ ਗਿਆ ਤੇ ਦਿਖਾਉਂਦੇ ਆ ਤੁਹਾਨੂੰ। ਤੇ ਉਹ ਦੇਖੋ ਵੀਰੋ, ਇੱਕ ਟੈਂਕ ਭਰ ਗਿਆ ਤੇ ਕੱਢਣ ਲੱਗ ਰਹੀ ਹੈ ਮਸ਼ੀਨ ਹੁਣ। ਤੇ ਕੀ ਝਾੜ ਰਹਿੰਦਾ ਇਹ ਕਿੱਲੇ 'ਚੋਂ, ਉਹ ਵੀ ਤੁਹਾਨੂੰ ਦੱਸਾਂਗੇ। ਕਿੰਨੀ ਕੁ ਭਰਦੀ ਆ ਫੁੱਲ ਟਰੈਲੀ ਇੱਕ ਕਿੱਲੇ 'ਚ ਜਾਂ ਨਹੀਂ, ਦਿਖਾਵਾਂਗੇ ਤੁਹਾਨੂੰ। ਤੇ ਵੱਢਦੇ ਆ, ਦੇਖੋ ਕਿੰਨਾ ਗਿੱਲਾ ਦਾ ਉਰਾ ਤੇ ਮਸ਼ੀਨ ਕੱਢ ਗਈ ਦੀ, ਸੌਰੀ ਗੱਡੀ ਨਹੀਂ, ਪੈੜਾਂ ਪਾ ਗਈ।
ਲੈ ਮਿੱਤਰੋ, ਇੱਕ ਕਿੱਲੇ ਮਾ ਤੇ ਤੇ ਇੱਕ ਟਰੈਲੀ ਭਰਨੇ ਵਾਲੀ ਸੀ, ਇੱਕ ਟੈਂਕੀ ਕਸਰ ਰਹਿ ਗਈ। ਉਹ ਉਹ ਹੋਇਆ ਦੇਖੋ ਇੱਕ ਕਿੱਲੇ ਮਾ ਤੇ ਤੇ ਇੱਕ ਕਿੱਲਾ ਵਢਾਇਆ ਅੱਜ ਆਪਾਂ ਨੇ ਛੱਬੀ ਦਾ। ਬਾਕੀ ਉਹ ਰਿਹਾ ਦੇਖੋ ਸਾਡੇ ਸਾਹਮਣੇ ਹੀ ਆ। ਲੈ ਮਿੱਤਰੋ, ਉਹ ਭਰੀ ਆ ਇੱਕ ਕਿੱਲੇ ਮਾ ਤੇ ਇੱਕ ਟੈਂਕੀ ਕਸਰ ਰਹਿ ਗਈ। ਤੇ ਆਪਣੇ ਵੀਰਾਂ ਦੇ ਵੀਰ ਬਹੁਤ ਕਮੈਂਟ ਆ ਰਹੇ ਸੀ ਕਿ ਛੱਬੀ ਦਾ ਝਾੜ ਕੀ ਰਿਹਾ, ਕਿੰਨਾ ਰਿਹਾ ਤੇ ਕੀ ਰੇਟ ਲੱਗਿਆ। ਤੇ ਵੀਰੋ ਤੁਹਾਨੂੰ ਦੱਸ ਦਈਏ, ਛੱਬੀ ਦਾ ਜਿਹੜਾ ਰੇਟ ਆ ਉਹ ਤੇਈ ਸੌ ਰੁਪਏ ਲੱਗਿਆ ਤੇ ਝਾੜ ਵੀਰੋ ਤਿੰਨ ਕਿੱਲਿਆਂ ਦੇ ਵਿੱਚ ਸੌ ਕੁਇੰਟਲ ਝਾੜ ਨਿਕਲਿਆ, ਮਤਲਬ ਤੇਤੀ ਚੌਂਤੀ ਦੇ ਕੋਲ ਇੱਕ ਕਿੱਲੇ 'ਚ ਔਸਤ ਪਈ ਆ। ਹਾਂਜੀ, ਤੇ ਵੀਰੋ ਆਪਣਾ ਇੱਕ ਕਿੱਲਾ ਵਢਿਆ ਤੇ ਇੱਕ ਕਿੱਲੇ ਮਾ ਆਪਣੀ ਇੱਕ ਟਰੈਲੀ ਭਰੀ ਆ ਤੇ ਇੱਕ ਟੈਂਕੀ ਕਸਰ ਰਹਿ ਗਈ, ਵੈਸੇ ਫੁੱਲ ਨਹੀਂ ਭਰੀ। ਤੇ ਕਈ ਵੀਰ ਆਪਣੇ ਪੁੱਛਦੇ ਸੀ ਬਈ ਇੱਕ ਕਿੱਲੇ 'ਚੋਂ ਕਿੰਨਾ ਝਾੜ ਰਿਹਾ ਤੇ ਕੀ ਔਸਤ ਪਈ ਆ ਤੇ ਕੀ ਰੇਟ ਆ। ਤੇ ਆਪਾਂ ਦੱਸ ਦਈਏ ਵੀਰੋ, ਤੇਈ ਸੌ ਰੇਟ ਆਇਆ ਜਿਹੜਾ ਛੱਬੀ ਦਾ ਝੋਨੇ ਦਾ। ਤੇ ਅੱਜ ਆਪਾਂ ਇੱਕ ਢੇਰੀ ਚੁਕਾਈ ਆ, ਆਪਣੇ ਉੱਧਰ ਤਿੰਨ ਕਿੱਲੇ ਬੜੇ ਸੀ, ਇੱਕ ਢੇਰੀ ਆਪਾਂ ਚੁਕਾਈ ਆ। ਤੇ ਵੀਰੋ ਉਹਦਾ ਜਿਹੜਾ ਮਤਲਬ ਔਸਤ ਆਪਾਂ ਨੂੰ ਪਈ ਆ ਅਠਵੰਜਾ ਕੁਇੰਟਲ ਲਾ ਲਓ, ਮਤਲਬ ਤਿੰਨ ਕਿੱਲਿਆਂ ਵਿੱਚੋਂ ਆਪਣੀ ਲਗਭਗ ਸੌ ਕੁਇੰਟਲ ਹੋ ਗਈ ਤੇ ਤੇਤੀ ਚੌਂਤੀ ਕੁਇੰਟਲ ਦਾ ਝਾੜ ਰਿਹਾ ਤੇ ਛੱਬੀ ਦਾ ਇੱਕ ਕਿੱਲੇ 'ਚੋਂ ਤੇ ਵਧੀਆ ਝਾੜ ਰਿਹਾ। ਤੇ ਕਈ ਵੀਰ ਕਹਿੰਦੇ ਆ ਵੀਰੋ ਤੀਹ ਤੋਂ ਨਹੀਂ ਟੱਪਦਾ ਤੇ ਤੀਹ ਤੋਂ ਘੱਟ ਰਹੇਗਾ, ਤੇ ਨਹੀਂ ਵੀਰੋ, ਇਹ ਇੱਧਰ ਆਪਣਾ ਝਾੜ ਰਿਹਾ ਤੇਤੀ ਚੌਂਤੀ ਕੁਇੰਟਲ ਰਿਹਾ। ਤੇ ਕਈਆਂ ਦਾ ਹੈਗਾ ਬਈ ਤੇ ਤੀਹ ਤੋਂ ਘੱਟ ਵੀ ਰਿਹਾ, ਪਰ ਆਪਣਾ ਆਪਾਂ ਹੁਣ ਇੱਕ ਢੇਰੀ ਚੁਕਾਈ ਆ ਤੇ ਉਹਦਾ ਅਠਵੰਜਾ ਕੁਇੰਟਲ ਹੋਇਆ, ਇੱਕ ਟਰੈਲੀ ਚੁਕਾਈ ਆ ਤੇ ਦੋਨਾਂ ਦਾ ਲਾ ਲਓ ਫਿਰ ਸੌ ਕੁਇੰਟਲ ਦੇ ਲਗਭਗ ਹੈਗਾ। ਤੇ ਇਹ ਔਸਤ ਪਈ ਆ ਮਤਲਬ ਤੇਤੀ ਚੌਂਤੀ ਕੁਇੰਟਲ ਦੀ। ਬਾਕੀ ਹਲੇ ਦੋ ਢੇਰੀਆਂ ਆਪਣੀ ਰਹਿੰਦੀਆਂ ਤੇ ਬਾਕੀ ਤੁਹਾਨੂੰ ਸਾਰੇ ਅਗਲੇ ਬਲੌਗ 'ਚ ਦੱਸਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਰੋ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।